ਹੈਲੋ, ਹਾਏ, ਸਤਿ ਸ਼੍ਰੀ ਅਕਾਲ ਫਰੈਂਡਸ, ਮੇਰੀ YouTube family ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਠੀਕ ਆ? ਤੁਸੀਂ ਕਿੱਦਾਂ ਸਾਰੇ ਠੀਕ ਆ? ਚਲੋ ਵਧੀਆ ਹੋਣਗੇ, ਅੱਛੇ ਹੋਣਗੇ, ਵਧੀਆ ਰਿਹਾ ਕਰੋ, ਠੀਕ ਹੈ ਫਰੈਂਡਸ। ਕਿੱਦਾਂ ਤੁਹਾਡੇ ਬੱਚੇ, ਕਿੱਦਾਂ ਠੀਕ ਆ? ਜਿਹੜੇ ਬੱਚਿਆਂ ਵਾਲੇ ਆ, ਉਹ ਬੱਚਿਆਂ ਵਾਲਿਆਂ ਨੂੰ ਬੱਚਿਆਂ ਦੀਆਂ ਟੈਨਸ਼ਨਾਂ ਹੁੰਦੀਆਂ ਆ। ਬੱਚੇ ਅੱਜ ਕੱਲ੍ਹ ਇੱਲਤਾਂ ਬਹੁਤ ਕਰਦੇ ਆ ਨਾ, ਬੱਚਿਆਂ ਨਾਲ ਹੀ ਤਾਂ ਰੌਣਕਾਂ ਆ ਨਾ। ਬੱਚੇ ਤਾਂ ਘਰ ਦਾ ਤਾਜ ਹੁੰਦੇ ਆ, ਠੀਕ ਹੈ ਨਾ? ਜਿਸ ਘਰ 'ਚ ਬੱਚੇ ਹੈ ਨਹੀਂ, ਉਹਨਾਂ ਨੂੰ ਪੁੱਛ ਕੇ ਦੇਖੋ ਕਿੰਨਾ ਸੁੰਨਾ ਹੁੰਦਾ ਆ। ਜਿਨ੍ਹਾਂ ਦੇ ਬੱਚੇ ਹੁੰਦੇ ਆ, ਉਹਨਾਂ ਨੂੰ ਪੁੱਛ ਕੇ ਦੇਖੋ ਕਿਹੋ ਜਿਹਾ ਬੱਚਿਆਂ ਨਾਲ ਮਾਹੌਲ ਹੁੰਦਾ ਆ। ਕਈ ਬੱਚਿਆਂ ਤੋਂ ਤੰਗ ਆਉਂਦੇ ਆ, ਕਈ ਬੱਚਿਆਂ ਨੂੰ ਤਰਸਦੇ ਆ, ਠੀਕ ਹੈ ਨਾ? ਤਾਂ ਕਰਕੇ ਆਪਣੇ ਬੱਚਿਆਂ ਦੀ ਕੇਅਰ ਕਰਿਆ ਕਰੋ, ਤੁਸੀਂ ਕਿਸੇ ਦੇ ਹਵਾਲੇ ਨਾ ਛੱਡਿਆ ਕਰੋ। ਅੱਜ ਕੱਲ੍ਹ ਸਮਾਂ ਹੈ ਨਹੀਂ, ਆਪਣੇ ਬੱਚਿਆਂ ਨੂੰ ਕਿਸੇ ਦੇ ਹਵਾਲੇ ਛੱਡਣੇ ਦਾ ਸਮਾਂ ਹੈ ਨਹੀਂ, ਠੀਕ ਹੈ ਫਰੈਂਡਸ। ਜੋ ਕੇਅਰ ਆਪਣੇ ਮਾਤਾ ਪਿਤਾ ਨੇ ਕਰ ਲੈਣੀ ਆ, ਉਹ ਕੇਅਰ ਕਿਸੇ ਹੋਰ ਨੇ ਨਹੀਂ ਕਰਨੀ ਹੈਗੀ। ਤਾਂ ਕਰਕੇ ਬੱਚੇ ਮਾਸੂਮ ਹੁੰਦੇ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ, ਰੱਬ ਦਾ ਰੂਪ ਹੁੰਦੇ ਆ। ਆਪਣੇ ਬੱਚਿਆਂ ਨੂੰ ਆਪ ਦੇਖਭਾਲ ਕਰੋ, ਆਪਣੇ ਬੱਚਿਆਂ ਦੀ ਚੰਗੀ ਤਰ੍ਹਾਂ ਕੇਅਰ ਕਰੋ, ਠੀਕ ਹੈ ਫਰੈਂਡਸ। ਆਪਣੇ ਬੱਚਿਆਂ ਨੂੰ ਕਿਸੇ ਦੇ ਹੱਥ ਵਿੱਚ ਨਾ ਸੌਂਪੋ, ਠੀਕ ਹੈ ਨਾ? ਕਿਸੇ 'ਤੇ ਵਿਸ਼ਵਾਸ ਨਾ ਕਰੋ। ਅੱਜ ਕੱਲ੍ਹ ਕੋਈ ਸਮਾਂ ਨਹੀਂ ਹੈਗਾ, ਕੋਈ ਬੱਚਿਆਂ ਨੂੰ ਆਪਣਿਆਂ ਨੂੰ ਆਪਣੇ ਵਾਂਗੂ ਨਹੀਂ ਸਮਝਦਾ। ਜਿੱਦਾਂ ਕਿ ਆਪਾਂ, ਜਿੱਦਾਂ ਕਿ ਮੈਨੂੰ ਸਮਝ ਲਓ, ਮੈਂ ਆਪਣੇ ਬੱਚੇ ਨੂੰ ਕਿਸੇ ਦੇ ਹੱਥ ਫੜਾ ਕੇ ਜਾਵਾਂ, ਕਿਤੇ ਕੰਮ ਕਰ ਆਵਾਂ, ਕੰਮ ਕਰਨ ਚੱਲ ਜਾਵਾਂ, ਕਿਤੇ ਕੋਈ ਦੁਕਾਨ ਦਕੂਨ ਚੱਲ ਜਾਵਾਂ, ਟੈਨਸ਼ਨ ਰਹਿੰਦੀ ਹੈ ਮਾਂ ਨੂੰ ਕਿ ਹਾਂ ਆਪਾਂ ਫੜਾ ਤਾਂ ਦਿੰਦੇ ਆ, ਪਰ ਨਹੀਂ, ਦੂਸਰਾ ਬੰਦਾ ਕਿਸੇ ਤਰ੍ਹਾਂ ਨਹੀਂ ਸਮਝਦਾ ਨਾ ਕਿਸੇ ਦੀ ਮਜਬੂਰੀ ਨੂੰ। ਕਿਸੇ ਕਿਸੇ ਦੇ ਬੱਚੇ ਨੂੰ ਕੋਈ ਵੀ ਹੈ ਦਿਲੋਂ ਪਿਆਰ ਨਹੀਂ ਕਰ ਸਕਦਾ, ਠੀਕ ਹੈ ਨਾ? ਅੱਜ ਕੱਲ੍ਹ ਸਮਾਂ ਹੀ ਇੱਦਾਂ ਦਾ ਆ, ਇਸ ਲਈ ਅਤੇ ਆਪਣੇ ਬੱਚਿਆਂ ਦਾ ਆਪ ਧਿਆਨ ਰੱਖਣਾ ਸਿੱਖੋ ਫਰੈਂਡਸ, ਠੀਕ ਆ? ਮੈਨੂੰ ਪਤਾ ਹੈ ਕਿ ਤੁਸੀਂ ਫਰੈਂਡਸ ਧਿਆਨ ਰੱਖਦੇ ਆ, ਬਹੁਤ ਵਧੀਆ ਰੱਖਦੇ ਆ। ਮਾਪੇ ਆ, ਅਕਸਰ ਮਾਪੇ ਧਿਆਨ ਰੱਖਦੇ ਹੁੰਦੇ ਆ। ਮੇਰੇ ਕਹਿਣ ਦਾ ਮਤਲਬ ਆ ਸੇਫਟੀ ਵਿੱਚ ਬੱਚੇ ਹੋਣ ਆਪਣੇ ਅਤੇ ਕਿੰਨਾ ਵਧੀਆ ਲੱਗੂਗਾ। ਹੋਰ ਸੁਣਾਓ ਫਰੈਂਡਸ, ਕਿੱਦਾਂ ਹਾਲ ਚਾਲ ਤੁਹਾਡਾ, ਠੀਕ ਆ? ਅਤੇ ਮੈਂ ਅਗਲੀ ਗੱਲ ਤੁਹਾਡੇ ਨਾਲ ਬਾਅਦ 'ਚ ਕਰੂੰਗੀ। ਤੁਸੀਂ ਹੋਰ ਚਾਹ ਪਾਣੀ ਪੀ ਲਿਆ? ਠੀਕ ਆ, ਚਲੋ okay, bye, good good bye, ਸਤਿ ਸ਼੍ਰੀ ਅਕਾਲ।